ਇੱਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ ਜਪ। ਆਦ ਸੱਚ ਜੁਗਾਦ ਸੱਚ ਹੈ ਭੀ ਸੱਚ, ਨਾਨਕ ਹੋਸੀ ਭੀ ਸੱਚ। ਪਹਿਲੇ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਕਲਯੁਗੀ ਜੀਵਾਂ ਦਾ ਉਧਾਰ ਕਰਦੇ, ਸਗਲ ਧਰਤੀ ਦੀ ਸੈਲ ਕਰਦੇ। ਇੱਕ ਦਿਨ ਆਪਣੇ ਘਰ ਕਰਤਾਰਪੁਰ ਵਿੱਚ ਸੁੱਤੇ ਪਏ ਨੇ। ਰਸੋਈ ਤਿਆਰ ਹੋ ਗਈ। ਰਸੋਈਏ ਨੇ ਮਾਤਾ ਜੀ ਅੱਗੇ ਅਰਜ਼ ਕੀਤੀ, ਮਾਤਾ ਜੀ ਰਸੋਈ ਤਿਆਰ ਹੈ। ਉਸ ਵਕਤ ਮਾਤਾ ਜੀ ਕਿਸੇ ਕੰਮ ਵਿੱਚ ਬੈਠੇ ਸਨ। ਉਹਨਾਂ ਨੇ ਆਪਣੀ ਦਾਸੀ ਨੂੰ ਆਖਿਆ ਵੀ ਜਾਓ ਗੁਰੂ ਜੀ ਨੂੰ ਜਗਾ ਕੇ ਲਿਆਓ। ਉਹ ਦਾਸੀ ਗੁਰੂ ਜੀ ਨੂੰ ਲੱਗੀ ਜਗਾਉਣ। ਉਸਨੇ ਕਿਆ ਕੀਤਾ ਵੀ ਗੁਰੂ ਜੀ ਨੂੰ ਮੱਥਾ ਟੇਕ ਕੇ ਮਹਾਰਾਜ ਜੀ ਦੇ ਚਰਨਾਂ ਦੇ ਨਾਲ ਆਪਣੀ ਜ਼ਬਾਨ ਲਾ ਲਾ ਦਿੱਤੀ ਤੇ ਜ਼ਬਾਨ ਨਾਲ ਲੱਗੀ ਮਹਾਰਾਜ ਜੀ ਦੇ ਚਰਨ ਚੱਟਣ। ਜਦੋਂ ਉਸ ਦਾਸੀ ਨੇ ਚਰਨ ਚੱਟੇ ਨਾ ਤੇ ਉਹਦੀ ਦਿਵ ਦ੍ਰਿਸ਼ਟੀ ਹੋ ਗਈ, ਅਗਮ ਨਿਗਮ ਦੀ ਸੋਝੀ ਹੋ ਗਈ। ਕਿਆ ਦੇਖੇ ਗੁਰੂ ਜੀ ਤਾਂ ਸਮੁੰਦਰ ਦੇ ਕਿਨਾਰੇ ਉੱਤੇ ਖੜੇ ਨੇ, ਕਿਸੇ ਸਿੱਖ ਦਾ ਜਹਾਜ਼ ਡੁੱਬਦਾ ਸੀ, ਉਹ ਪਾਰ ਕਰ ਦਿੱਤਾ ਨੇ। ਇਹ ਕੌਤਕ ਦਾਸੀ ਵੇਖ ਕੇ ਮਾਤਾ ਜੀ ਪਾਸ ਆਈ ਤੇ ਲੱਗੀ ਕਹਿਣ, ਮਾਤਾ ਜੀ ਗੁਰੂ ਜੀ ਇੱਥੇ ਨਹੀਂ ਨੇ, ਜਦੋਂ ਆਉਣਗੇ ਉਹਨਾਂ ਨੂੰ ਜਗਾ ਲਿਆਵਾਂਗੀ। ਤਾਂ ਮਾਤਾ ਜੀ ਸੁਣ ਕੇ ਆਖਿਆ ਵੀ ਗੁਰੂ ਜੀ ਤਾਂ ਘਰ 'ਚ ਸੁੱਤੇ ਪਏ ਨੇ। ਦਾਸੀ ਆਂਹਦੀ, ਮਾਤਾ ਜੀ ਗੁਰੂ ਜੀ ਸਮੁੰਦਰ ਵਿੱਚੋਂ ਸਿੱਖ ਦਾ ਜਹਾਜ਼ ਕੱਢਣ ਗਏ ਨੇ। ਇਹ ਸੁਣ ਕੇ ਮਾਤਾ ਜੀ ਚੁੱਪ ਕਰ ਰਹੀ। ਜਦੋਂ ਗੁਰੂ ਜੀ ਜਾਗੇ ਤਾਂ ਮਾਤਾ ਜੀ ਆਂਹਦੇ, ਮਹਾਰਾਜ ਜੀ ਇਹ ਜਿਹੜੀ ਦਾਸੀ ਆ ਨਾ, ਇਹ ਸਾਨੂੰ ਮਸ਼ਕਰੀਆਂ ਕਰਦੀ। ਗੁਰੂ ਜੀ ਆਂਹਦੇ, ਇਹਦੀ ਕਿਆ ਮਜਾਲ ਹੈ ਤੁਹਾਨੂੰ ਕੁਝ ਆਖੇ।
ਉਹ ਕੀ ਬਾਤ ਹੈ ਜੋ ਇਹਨੇ ਆਖੀ ਹੈ? ਮਾਤਾ ਜੀ ਆਂਹਦੇ, ਰਸੋਈਏ ਨੇ ਰਸੋਈ ਤਿਆਰ ਕਰਕੇ ਆਖਿਆ ਸੀ ਰਸੋਈ ਤਿਆਰ ਹੈ, ਤੇ ਮੈਂ ਇਹਨੂੰ ਆਖਿਆ ਵੀ ਜਾਓ, ਜਾ ਕੇ ਗੁਰੂ ਜੀ ਨੂੰ ਜਗਾ ਕੇ ਲਿਆਓ। ਇਹ ਕਹਿਣ ਲੱਗੀ, ਗੁਰੂ ਜੀ ਸਮੁੰਦਰ ਵਿੱਚੋਂ ਸਿੱਖ ਦਾ ਜਹਾਜ਼ ਕੱਢਣ ਗਏ ਹੋਏ ਨੇ, ਜਦੋਂ ਆਉਣਗੇ ਫਿਰ ਜਗਾ ਲਿਆਵਾਂਗੀ। ਤਾਂ ਗੁਰੂ ਬਾਬੇ ਜੀ ਬਚਨ ਕੀਤਾ, ਐਸੀਆਂ ਕਮਲੀਆਂ ਝੱਲੀਆਂ ਦੀ ਗੱਲ ਨਹੀਂ ਮੰਨੀਦੀ। ਜਦੋਂ ਗੁਰੂ ਨਾਨਕ ਜੀ ਇਹ ਗੱਲ ਆਖੀ, ਬਚਨ ਕਹਿ ਕਹਿੰਦਿਆਂ ਨਾਲ ਹੀ ਉਹ ਦਾਸੀ ਝੱਲੀ ਹੋ ਗਈ, ਪਰ ਉਹਨੇ ਗੁਰੂ ਜੀ ਦਾ ਦਰਸ਼ਨ ਕੀਤਾ ਸੀ, ਨਾਲੇ ਗੁਰੂ ਕੀ ਸੇਵਾ ਸੇਵਾ ਟਹਿਲ ਕਰਦੀ ਸੀ, ਇਸ ਵਾਸਤੇ ਉਹਦੀ ਬੁੱਧ ਨਿਰਮਲ ਰਹੀ। ਫਿਰ ਕਿੰਨੇ ਕੁ ਦਿਨ ਮਹਾਰਾਜ ਜੀ ਦੇ ਪਾਸ ਰਹੀ ਔਰ ਫਿਰ ਉੱਥੋਂ ਚਲੀ ਗਈ। ਮੂਲੇ ਦੀ ਧੀ ਨੇ ਆਖਿਆ, ਜੀ ਸੱਚੇ ਪਾਤਸ਼ਾਹ, ਆਪ ਇੱਥੇ ਰਹਿੰਦੇ ਹੋ, ਸਾਡਾ ਰਾਜ ਜੋਗ ਬਣਿਆ ਰਹਿੰਦਾ, ਜੇ ਚੱਲਦੇ ਹੋ ਤੇ ਮੈਨੂੰ ਵੀ ਨਾਲ ਲੈ ਕੇ ਚੱਲੋ। ਬਚਨ ਹੋਇਆ, ਤੇਰਾ ਰਾਜ ਸਾਜ ਦਿਨੋਂ ਦਿਨ ਵੱਧਦਾ ਜਾਵੇਗਾ, ਤੂੰ ਚਿੰਤਾ ਨਾ ਕਰਿਆ ਕਰ, ਕਰਤਾਰ ਭਲੀ ਬਾਤ ਕਰੇਗਾ। ਮੂਲੇ ਦੀ ਧੀਏ, ਤੂੰ ਗਿਣਤੀ ਨਾ ਕਰਿਆ ਕਰ, ਮੈਂ ਤੁਹਾਡੇ ਪਾਸ ਹੀ ਹਾਂ। ਸ਼੍ਰੀ ਬਾਬਾ ਜੀ ਇਹ ਆਖਿਆ ਤੇ ਵੀ ਅਸੀਂ ਹੁਣ ਸੈਦਪੁਰ ਜਾਵਾਂਗੇ, ਫਿਰ ਕੁਝ ਕਾਲ ਸੈਦਪੁਰ ਰਹਿ ਕੇ ਤੁਹਾਡੇ ਪਾਸ ਆ ਜਾਂਗੇ, ਅਸਾਂ ਇੱਥੇ ਰਹਿਣਾ, ਅਸਾਂ ਜਾਣਾ ਕਿੱਥੇ ਆ? ਤਾਂ ਸ੍ਰੀ ਗੁਰੂ ਜੀ ਮਾਤਾ ਪਿਤਾ ਕੁਟੰਬ ਨੂੰ ਮਿਲ ਕੇ ਉੱਥੋਂ ਅੱਗੇ ਚੱਲੇ। ਗੁਰੂ ਜੀ ਨਾਲ ਮਰਦਾਨਾ ਔਰ ਦੂਜਾ ਮੈਂ, ਇਹ ਸਾਰੀਆਂ ਸਾਖੀਆਂ ਭਾਈ ਬਾਲਾ ਗੁਰੂ ਅੰਗਦ ਸਾਹਿਬ ਜੀ ਨੂੰ ਸੁਣਾਉਂਦਾ। ਗੁਰੂ ਅੰਗਦ ਸਾਹਿਬ ਜੀ, ਬਾਬਾ ਬੁੱਢਾ ਸਾਹਿਬ ਜੀ ਤੋਂ ਲੈ ਕੇ ਸਾਰੀਆਂ ਸੰਗਤਾਂ ਸਰਵਣ ਕਰਦੀਆਂ। ਮਹਾਰਾਜ ਜੀ ਉਦੋਂ ਚੱਲੇ ਤੇ ਜਾਂਦੇ ਜਾਂਦੇ ਸੈਦਪੁਰ ਜਾ ਪ੍ਰਾਪਤ ਹੋਏ। ਅੱਗੇ ਪਠਾਣਾਂ ਦੇ ਘਰ ਵਿਆਹ ਸੀ। ਉਹ ਪਠਾਨ ਇਕੱਠੇ ਹੋ ਕੇ ਨੱਚਦੇ, ਪਰ ਗੁਰੂ ਬਾਬੇ ਜੀ ਨਾਲ ਕੁਝ ਫਕੀਰ ਰਹਿੰਦੇ ਸਨ। ਗੁਰੂ ਜੀ ਦੇਖਿਆ ਫਕੀਰਾਂ ਨੂੰ ਭੁੱਖ ਨੇ ਆਜਜ਼ ਕੀਤਾ, ਖਬਰ ਕਿਸੇ ਨਹੀਂ ਲਈ। ਤਾਂ ਮਹਾਰਾਜ ਜੀ ਫਿਰ ਉੱਥੇ ਰਾਗ ਤਲੰਗ ਵਿੱਚ ਸ਼ਬਦ ਉਚਾਰਨ ਕੀਤਾ।